ਤੂੰ ਵੀ ਸ਼ਾਰਟ ਕੱਢ ਲੈ ਯਾਰ।
ਨਹੀਂ ਨਹੀਂ, ਦੋ ਤਿੰਨ ਦੁਕਾਨਾਂ ਦੇ ਗੋਪਾਲ ਮੰਦਰ ਲਾਗੇ ਸਾਡੇ ਜਿਹੜੇ। ਉਹ ਕਿਉਂ? ਵੈਸੇ ਹੀ? ਵੈਸੇ ਹੀ ਤਿਉਹਾਰਾਂ ਨੂੰ ਲੈ ਕੇ।
ਬੁਲਾਓ ਇਹਨਾਂ ਨੂੰ। ਇੱਧਰ ਆਓ ਜੀ ਤੁਸੀਂ ਵੀ। ਪੈ ਗਿਆ ਨਾ ਕੱਖ? ਫਿਰ ਆਪਾਂ ਗੈਸ ਪੱਕਿਆ ਕਿਉਂ ਨਹੀਂ? ਤੇ ਗਰਮ ਹੈ ਤੇ ਆਪਾਂ ਕਵਰ ਕਰੀਏ। ਤੁਹਾਡੇ ਸਾਹਮਣੇ ਅਸੀਂ ਕੀ ਕੁਛ ਕੀਤਾ? ਆਹ ਦੇਖੋ ਕੱਖ ਪਿਆ। ਕੱਢੋ ਇਹਨੂੰ ਕੱਖ ਨੂੰ।
ਕੱਪੜਾ ਲਿਆਉਣ ਗਿਆ ਸੀ ਵੀਰੇ ਮੈਂ।
ਆਪ ਧਿਆਨ ਕਰੋ ਯਾਰ, ਕਵਰ ਕਰਕੇ ਰੱਖੋ, ਢੱਕ ਕੇ ਰੱਖੋ, ਕੀ ਕਰ ਰਹੇ ਹੋ? ਕਰੋ ਕਵਰ, ਹੁਣ ਕਰੋ ਕਵਰ।
ਵੜ ਜਾ ਅੰਦਰ।
ਕਰ ਲੈ ਸ਼ੋਟ। ਉਹ ਮੱਖੀਆਂ ਮੁੱਖੀਆਂ ਘੁੰਮਦੀਆਂ ਮੈਂ ਤੇ ਸ਼ੋਟ ਕਰੋ ਪੂਰੀ ਤਰ੍ਹਾਂ।
ਇਹ ਲਿਆ ਬੈਗ।
ਚਲੋ।
ਚੱਲ ਛੱਡ ਦੇ, ਚੱਲੀਏ। ਬਸ। ਲੱਡੂ। ਟਰੇ ਨਿਕਾਲ, थोड़ी ट्रे निकाल दे, काउंटर में से ही लगी है, बड़ी है।
ये लगी है।
पकड़ो सर, दे।
ਲੱਡੂ ਨੂੰ ਤਾਂ ਕਹਿੰਦੇ ਰੱਖਣਾ ਨਹੀਂ ਚਾਹੀਦਾ ਫਰਿੱਜ, ਤੁਸੀਂ ਠੰਡਾ ਲਾਇਆ ਇਹਨੂੰ।
ਸਰ, ਗਰਮੀ ਕਰਕੇ ਜੀ, ਹੁਣ ਕੱਲ੍ਹ ਦੋ ਦਿਨ ਦੇ ਧੁੱਪ ਸੀ, ਉਹਦੇ ਕਰਕੇ ਜੀ, ਕਿਉਂਕਿ ਨਾ ਘਿਓ ਛੱਡ ਨਹੀਂ, ਇਹ ਜਦੋਂ ਬਾਹਰ ਆਏਗਾ।
ਇਹਦਾ ਟੇਸਟ, ਇਹਦਾ ਤਾਂ ਟੇਸਟ ਨਹੀਂ ਰਹਿਣਾ।
ਨੇ ਆਪਣੇ ਉਹ ਮਿਲਣ ਹੋ ਜਾਂਦੇ ਉਹਦੇ, ਕਿਉਂਕਿ ਤਾਂ ਨਾ ਗਰਮੀ ਦੇ ਕਰਕੇ ਆ, ਕਿਉਂਕਿ ਧੁੱਪ ਪੈਣਾ ਸਿੱਧੀ ਉਹਦੇ ਕਰਕੇ ਆ।
ਢੱਕ ਕੇ ਰੱਖੋ ਸਾਰਾ ਸਮਾਨ, ਠੀਕ ਹੈ?
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ।
ਸਾਰਾ A to Z ਇਹਨਾਂ ਦੇ ਸਿਰ ਤੇ ਕੈਪ ਪਾਓ ਸਾਰਿਆਂ ਦੇ, ਠੀਕ ਹੈ?
ਮੈਂ ਪਵਾ ਕੈਪ।
ਕੈਪ ਪਾਓ ਵੀ ਸਾਰੇ ਆਪਣੇ।
ਜਿਹੜਾ ਅੱਜ ਰੇਡ ਕੀਤੀ ਗਈ ਹੈ, ਕਿੰਨੀਆਂ ਦੁਕਾਨਾਂ ਰੇਡ ਕੀਤੀ ਗਈ ਤੇ ਕੀ ਕੀਤਾ ਗਿਆ ਸਿਹਤ ਵਿਭਾਗ ਵੱਲੋਂ?
ਦੇਖੋ, ਸਾਡੇ ਵੱਲੋਂ ਜਿਹੜੀ ਹੈ ਦੀਵਾਲੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਸਾਰੀਆਂ ਦੁਕਾਨਾਂ ਤੇ, ਤੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਦੱਸਣ ਦੀ ਕਿ ਵੀ ਤੁਸੀਂ ਆਪਣਾ ਜਿਹੜਾ ਹੈ ਚਾਹੇ ਪ੍ਰੋਡਕਟ ਤੁਸੀਂ ਅੱਛਾ ਬਣਾ ਰਹੇ ਹੋ, ਪ੍ਰੋਡਕਟ ਵਧੀਆ ਚੀਜ਼ਾਂ ਯੂਜ਼ ਕਰਕੇ ਬਣਾ ਰਹੇ ਹੋ, ਪਰੰਤੂ ਜਿਹੜੀ ਹਾਈਜੀਨ ਹੈ ਉਹਦਾ ਵੀ ਧਿਆਨ ਰੱਖੋ। ਸੋ ਉਹਦੇ ਮੁਤਲਕ ਇਹਨਾਂ ਨੂੰ ਦੱਸਿਆ ਗਿਆ ਹੈ ਔਰ ਨਾਲ ਹੀ ਅਸੀਂ ਇੱਥੋਂ ਮਠਿਆਈਆਂ ਦਾ ਸੈਂਪਲ ਲਿਆ ਗਿਆ। ਸੋ ਕਰਵਾ ਚੌਥ ਦਾ ਤਿਉਹਾਰ ਹੈ, ਤਿਉਹਾਰ ਸਭ ਲਈ ਖੁਸ਼ੀਆਂ ਭਰਿਆ ਹੈ, ਪਰੰਤੂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਉਹ ਵੀ ਜ਼ਰੂਰੀ ਹੈ।
ਜੇ ਵੇਖਿਆ ਜਾਏ ਤੇ ਦੁਕਾਨਦਾਰ ਹਾਈਜੀਨ ਦਾ ਖਿਆਲ ਨਹੀਂ ਰੱਖ ਰਹੇ। ਕੱਲ ਵੀ ਤੁਹਾਡੇ ਵੱਲੋਂ ਖੋਇਆ ਫੜਿਆ ਗਿਆ, ਹੁਣ ਤੱਕ ਕੀ ਕੀ ਰਿਕਵਰੀ ਹੋਈ ਤੇ ਹਾਈਜੀਨ ਬਾਰੇ ਕੀ ਚੇਤਾਵਨੀ ਦਿੱਤੀ ਗਈ?
ਦੇਖੋ, ਅਸੀਂ 165 ਕੁਇੰਟਲ ਦੇ 165 ਕਿਲੋ ਸੌਰੀ ਉਹਦਾ ਖੋਇਆ ਸੀ ਫੜਿਆ ਸੀ, ਉਹਨੂੰ ਅਸੀਂ ਨਸ਼ਟ ਕਰਾਇਆ ਔਰ ਅੱਗੇ ਵੀ ਸਾਡੀਆਂ ਜਾਰੀ ਨੇ ਰੇਡਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਲਕ ਦੇ ਵਿੱਚ ਮਿਲਣਗੀਆਂ, ਜਿਹੜੀਆਂ ਠੀਕ ਨਹੀਂ ਹੈ, ਉਹਨੂੰ ਤਾਂ ਅਸੀਂ ਮੌਕੇ ਤੇ ਨਸ਼ਟ ਕਰਵਾਵਾਂਗੇ। ਔਰ ਜਿਹੜੇ ਇਹ ਲੋਕ ਨੇ ਜਿਹੜੇ ਮਿਠਾਈ ਦੀਆਂ ਦੁਕਾਨਾਂ ਕਰ ਰਹੇ ਆ, ਅਸੀਂ ਇੱਥੇ ਸੁਨਿਸ਼ਚਿਤ ਇਹੀ ਕਰਨੀ ਕਿ ਹਾਈਜੀਨ ਸਹੀ ਕਰਨ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ।
ਸਰ, ਜ਼ਿਆਦਾਤਰ ਖਾਮੀਆਂ ਕੀ ਹੁੰਦੀਆਂ ਜ਼ਿਆਦਾਤਰ ਜਿਹੜੇ ਖਾਣ ਪੀਣ ਦੁਕਾਨਾਂ?
ਖਾਮੀਆਂ ਬਸ ਇਹੀ ਹੈ ਭਾਜੀ, ਗਾਹਕ ਦਾ ਸੋ ਇਹ ਕਹਿ ਸਕਦੇ ਹੋ ਪ੍ਰੈਸ਼ਰ ਜ਼ਿਆਦਾ ਜਾਂ ਗਾਹਕ ਜ਼ਿਆਦਾ ਹੈ ਤਿਉਹਾਰ ਕਰਕੇ, ਸੋ ਇਹਨਾਂ ਵੱਲੋਂ ਚੀਜ਼ ਨੂੰ ਢੱਕਿਆ ਨਹੀਂ ਜਾ ਰਿਹਾ, ਸਿਰ ਤੇ ਕੈਪਸ ਗਲਵਜ਼ ਨਹੀਂ ਪਾਏ ਜਾ ਰਹੇ। ਮੇਨ ਖਾਮੀ ਇਹੀ ਦਿਖ ਰਹੀ ਹੈ। ਉਹ ਇਹਨਾਂ ਨੂੰ ਬਾਰ-ਬਾਰ ਇਹ ਕਹਿ ਰਹੇ ਕਿ ਇਹਨਾਂ ਨੂੰ ਵੀ ਪਾ ਕੇ ਰੱਖੋ। ਇਹਦੇ ਵਿੱਚ ਦੁਕਾਨਦਾਰ ਦਾ ਹੀ ਫਾਇਦਾ ਹੈ। ਦੁਕਾਨ ਤੇ ਕਸਟਮਰ ਜੇ ਦੋ ਆ ਰਹੇ ਆ ਤੇ ਪੰਜ ਆਣਗੇ, ਉਹਨਾਂ ਨੂੰ ਉਹਨਾਂ ਦੀ ਹਾਈਜੀਨ ਉਹਨਾਂ ਨੂੰ ਹੀ ਫਾਇਦਾ ਹੈ। ਇਹਨਾਂ ਨੂੰ ਸਮਝਾ ਤੇ ਇਹੀ ਰਹੇ ਆ, ਬਾਕੀ ਨਹੀਂ ਸਮਝਦੇ ਤਾਂ ਫਿਰ
ਸਰ, ਜੇਕਰ ਕੋਈ ਖਾਮੀ ਹੁੰਦੀ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾਂਦੀ?
ਫਿਰ ਸਾਡੇ ਵੱਲੋਂ ਨੋਟਿਸਸ ਇਸ਼ੂ ਕੀਤੇ ਜਾ ਰਹੇ ਆ ਔਰ ਨਾਲ ਦੇ ਨਾਲ ਸੈਂਪਲਿੰਗ ਕੀਤੀ ਜਾ ਰਹੀ ਹੈ।